ਦੋਸਤੋ, ਪਾਠਕਾਂ ਦੀ ਪੁਰਜ਼ੋਰ ਮੰਗ ਦੇ ਉੱਤੇ ਪੇਸ਼ ਕਰ ਰਹੇ ਹਾਂ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ। ਇਸ ਨਾਵਲ ਨੇ ਪੰਜਾਬੀ ਸਾਹਿਤ ਵਿੱਚ ਆਪਣੀ ਵੱਖਰੀ ਪਹਿਚਾਣ ਸਥਾਪਿਤ ਕੀਤੀ ਹੈ। ਅੱਜ ਤੁਸੀਂ ਇਸ ਨਾਵਲ ਦਾ ਪਹਿਲਾ ਭਾਗ ਸੁਣੋਗੇ। ਸੰਨ ਉੱਨੀ ਸੌ ਸੱਠ ਤੋਂ ਬਿਰਤਾਂਤ ਸ਼ੁਰੂ ਹੁੰਦਾ ਹੈ। ਟਾਹਲੀਆਂ ਦੀ ਛਾਵੇਂ ਨਹਿਰ ਦੀ ਪਟੜੀ ਪਟੜੀ ਲੈਂਬਰ ਆਪਣਾ ਟੁੱਟਿਆ ਜਿਹਾ ਪੁਰਾਣਾ ਸਾਈਕਲ ਰੋੜ੍ਹੀ ਜਾਂਦਾ ਸੀ। ਘਰੋਂ ਤਾਂ ਉਹ ਨਹਿਰ ਦੀਆਂ ਝਾਲਾਂ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰਨ ਨਿਕਲਿਆ ਸੀ, ਕਿਉਂਕਿ ਅੱਜ ਉਹ ਪਿਓ ਪੁੱਤ ਬਹੁਤ ਲੜੇ ਸਨ। ਲੈਂਬਰ ਦੀ ਆਪਣੇ ਬਾਪ ਨਾਲ ਇਹ ਦੂਜੀ ਲੜਾਈ ਸੀ। ਉਸ ਦਾ ਬਾਪ ਰੂੜਾ ਸਿੰਘ ਆਪ ਦਿਹਾੜੀ ਦੱਪਾ ਕਰਕੇ ਜੋ ਕਮਾਉਂਦਾ ਸੀ, ਉਹ ਹੀ ਸ਼ਰਾਬ ਪੀ ਜਾਂਦਾ ਸੀ। ਲੈਂਬਰ ਦੀ ਮਾਂ ਚੰਦ ਕੌਰ ਜ਼ਿਮੀਂਦਾਰਾਂ ਦੇ ਘਰੀਂ ਗੋਹਾ ਕੂੜਾ ਕਰਕੇ ਵਕਤ ਪਾਸ ਕਰ ਰਹੀ ਸੀ। ਗਰੀਬੀ ਕਰਕੇ ਲੈਂਬਰ ਨੌਵੀਂ ਜਮਾਤ ਵਿੱਚੋਂ ਸਕੂਲੋਂ ਪੜ੍ਹਨੋਂ ਹਟ ਗਿਆ ਸੀ। ਗਰੀਬੀ ਤੇ ਕਲੇਸ਼ ਇਕੱਠੇ ਹੀ ਰਹਿੰਦੇ ਹਨ। ਜਿੱਥੇ ਗਰੀਬੀ ਹੋਵੇਗੀ, ਉੱਥੇ ਕਲੇਸ਼ ਵੀ ਹੋਵੇਗਾ। ਲੈਂਬਰ ਦਾ ਬਾਪ ਰੂੜਾ ਤਾਂ ਕਈ ਦਿਨਾਂ ਮਗਰੋਂ ਵੀ ਘਰੋਂ ਗਾਇਬ ਰਹਿੰਦਾ। ਮਾਂ ਉਸ ਦੀ ਘਰ ਦਾ ਗੁਜ਼ਾਰਾ ਮਾੜਾ ਮੋਟਾ ਗੋਹਾ ਕੂੜਾ ਕਰਕੇ ਚਲਾ ਰਹੀ ਸੀ। ਹੁਣ ਲੈਂਬਰ ਰੋਟੀ ਵੰਨਿਓਂ ਵੀ ਆਤਰ ਹੋ ਗਿਆ ਸੀ। ਉਸ ਦੀ ਉਮਰ ਤਕਰੀਬਨ ਸੋਲਾਂ ਸਤਾਰਾਂ ਸਾਲ ਦੀ ਹੋ ਗਈ ਸੀ। ਉਸ ਦਾ ਬਾਪ ਜਦ ਵੀ ਘਰੇ ਆਉਂਦਾ, ਉਸ ਦੀ ਮਾਂ ਨੂੰ ਗਾਲ੍ਹਾਂ ਕੱਢ ਕੇ ਕੁੱਟਣ ਲੱਗ ਪੈਂਦਾ। ਉਸ ਨੇ ਆਪਣੇ ਬਾਪ ਨੂੰ ਇੱਕ ਦੋ ਵਾਰ ਕਿਹਾ ਸੀ ਕਿ ਬਾਪੂ, ਤੂੰ ਮੇਰੀ ਮਾਂ ਨੂੰ ਨਾ ਕੁੱਟਿਆ ਕਰ, ਪਰ ਉਹ ਕਲੇਸ਼ੀ ਆਦਮੀ ਨਾ ਹਟਿਆ। ਇੱਕ ਦਿਨ ਉਸਨੇ ਆਪਣੇ ਬਾਪ ਤੇ ਹੱਥ ਚੁੱਕ ਲਿਆ। ਉਹ ਜਫੋ ਜਫੀ ਹੋ ਗਏ। ਗੁਆਂਢੀਆਂ ਨੇ ਆ ਕੇ ਛੁਡਾ ਦਿੱਤੇ। ਅੱਜ ਫੇਰ ਉਸ ਦਾ ਬਾਪ ਉਸ ਦੀ ਮਾਂ ਨੂੰ ਸੋਟੀ ਚੁੱਕ ਕੇ ਕੁੱਟਣ ਪੈ ਗਿਆ। ਲੈਂਬਰ ਨੇ ਉਸ ਦੇ ਹੱਥੋਂ ਸੋਟੀ ਖੋਹ ਲਈ। ਉਸ ਦੇ ਬਾਪ ਨੇ ਘਰ ਦੇ ਵਿਹੜੇ ਵਿੱਚੋਂ ਰੋੜਾ ਚੁੱਕ ਕੇ ਲੈਂਬਰ ਵੱਲ ਚਲਾਇਆ। ਲੈਂਬਰ ਨੇ ਰੋੜਾ ਹੱਥ ਨਾਲ ਰੋਕ ਲਿਆ। ਉਸ ਦੀਆਂ ਉਂਗਲਾਂ ਤੇ ਸੱਟ ਵੱਜ ਗਈ। ਉਸਨੇ ਆਪਣੇ ਬਾਪ ਦੇ ਦੋ ਤਿੰਨ ਸੋਟੀਆਂ ਮਾਰੀਆਂ। ਉਹ ਚੀਕਾਂ ਮਾਰਦਾ, ਗਾਲ੍ਹਾਂ ਕੱਢਦਾ ਬਾਹਰ ਨੂੰ ਭੱਜ ਗਿਆ। ਉਸ ਦੀ ਮਾਂ ਬਹਿ ਕੇ ਵੈਣ ਪਾ ਪਾ ਕੇ ਰੋਈ ਗਈ। ਲੈਂਬਰ ਮੰਜੇ ਤੇ ਬੈਠ ਗਿਆ। ਫਿਰ ਉਸਨੇ ਘੜੇ ਚੋਂ ਗੜਵੀ ਪਾਣੀ ਦੀ ਭਰ ਕੇ ਓਕ ਨਾਲ ਹੀ ਪੀਤਾ। ਫਿਰ ਉਸਨੇ ਆਪਣਾ ਟੁੱਟਿਆ ਜਿਹਾ ਸਾਈਕਲ ਚੱਕਿਆ ਤੇ ਨਹਿਰ ਵੱਲ ਰੋੜ੍ਹ ਲਿਆ। ਲੈਂਬਰ ਬਹੁਤ ਦੁਖੀ ਸੀ। ਉਸਨੇ ਸੋਚਿਆ ਕਿ ਇਹੋ ਜਿਹੇ ਜੀਵਨ ਨਾਲੋਂ ਤਾਂ ਮਰ ਜਾਣਾ ਚੰਗਾ ਹੈ। ਉਸਨੇ ਫੈਸਲਾ ਕੀਤਾ ਕਿ ਉਹ ਨਹਿਰ ਦੀਆਂ ਝਾਲਾਂ ਵਿੱਚ ਛਾਲ ਮਾਰ ਦੇਵੇਗਾ ਅਤੇ ਮਰ ਜਾਵੇਗਾ। ਰੋਜ਼ ਦੇ ਕਲੇਸ਼ ਤੋਂ ਖਹਿੜਾ ਛੁੱਟੇਗਾ। ਜਦ ਉਹ ਨਹਿਰ ਤੇ ਸਾਈਕਲ ਚਲਾਉਂਦਾ ਆਇਆ ਤਾਂ ਟਾਹਲੀਆਂ ਥੱਲੇ ਕੁਝ ਲੋਕ ਬੈਠੇ ਤਾਸ਼ ਖੇਡ ਰਹੇ ਸਨ। ਨਹਿਰ ਦੇ ਪੁਲ ਕੋਲ ਖੜ੍ਹ ਕੇ ਉਹ ਕਦੇ ਨਹਿਰ ਵਿੱਚ ਪੈਂਦੀਆਂ ਝਾਲਾਂ ਵੱਲ ਵੇਖ ਰਿਹਾ ਸੀ, ਕਦੇ ਤਾਸ਼ ਖੇਡਦੇ ਆਦਮੀਆਂ ਵੱਲ। ਉਸਨੇ ਸੋਚਿਆ ਕਿ ਨਹਿਰ ਦੇ ਪੁਲ ਉੱਪਰ ਚੜ੍ਹ ਕੇ ਝਾਲਾਂ ਵਿੱਚ ਛਾਲ ਮਾਰ ਦੇਵਾਂ, ਪਰ ਜੇ ਪਾਣੀ ਦੇ ਵਹਾਅ ਨੇ ਅੱਗੇ ਵਗਾਹ ਮਾਰਿਆ ਤਾਂ? ਉਹ ਤੈਰਨ ਜਾਣਦਾ ਹੈ, ਬਾਹਰ ਨਿਕਲ ਆਵੇਗਾ। ਲੋਕ ਭੱਜ ਕੇ ਆਉਣਗੇ, ਉਸ ਨੂੰ ਤਰ੍ਹਾਂ ਤਰ੍ਹਾਂ ਦੇ ਸਵਾਲ ਪੁੱਛਣਗੇ, ਬੜੀ ਬੇਸ਼ਰਮੀ ਆਵੇਗੀ।
ਜੇ ਝਾਲਾ ਨੇ ਗੇੜਾ ਪਾ ਲਿਆ, ਡੁਬੋ ਲਿਆ, ਕੱਢ ਲਿਆ, ਡੁਬੋ ਲਿਆ ਤਾਂ ਬੜੀ ਔਖੀ ਜਾਨ ਨਿਕਲੇਗੀ। ਉਸਨੇ ਸੋਚਿਆ, ਮਨਾ, ਅਜੇ ਚੁੱਪ ਹੀ ਕਰ ਜਾ। ਫਿਰ ਉਸਨੇ ਸੋਚਿਆ, ਜੇ ਐਂ ਕਰੇ ਲੈਂਬਰ ਸਿਆਂ, ਇੱਥੋਂ ਛੇ ਸੱਤ ਮੀਲ ਤੇ ਨਹਿਰ ਸ਼ਹਿਰ ਆ, ਉੱਥੇ ਕਈ ਰੇਲ ਗੱਡੀਆਂ ਆਉਂਦੀਆਂ ਜਾਂਦੀਆਂ ਹਨ। ਜਦ ਕੋਈ ਗੱਡੀ ਆਉਣ ਲੱਗੀ ਤਾਂ ਉਸ ਅੱਗੇ ਛਾਲ ਮਾਰ ਦਿਆਂਗਾ, ਇੱਕ ਸਕਿੰਟ 'ਚ ਕੰਮ ਹੋ ਜਾਏਗਾ। ਡੁੱਬ ਕੇ ਮਰਨ ਨਾਲੋਂ ਇਹ ਤਰੀਕਾ ਵਧੀਆ ਹੈ। ਉਸ ਨੂੰ ਪਿੰਡ ਦੇ ਦੋ ਬੰਦੇ ਯਾਦ ਵੀ ਆਏ ਜੋ ਇਸ ਤਰੀਕੇ ਨਾਲ ਦੁਨੀਆ ਤੋਂ ਖਹਿੜਾ ਛੁਡਾ ਗਏ ਸਨ। ਉਸ ਨੇ ਫਿਰ ਪਟੜੀ ਪਟੜੀ ਸਾਈਕਲ ਰੋੜ੍ਹ ਲਿਆ। ਜਿੱਧਰ ਨੂੰ ਪਾਣੀ ਜਾਂਦਾ ਸੀ, ਉੱਧਰ ਹੀ ਸ਼ਹਿਰ ਸੀ। ਨਹਿਰ ਦਾ ਪਾਣੀ ਧੀਮੀ ਚਾਲੇ ਤੁਰ ਰਿਹਾ ਸੀ। ਚਲੋ ਚਾਲ, ਚਲੋ ਚਾਲ। ਨਹਿਰ ਦੀ ਦੂਜੀ ਪਾਰ ਤਕਰੀਬਨ ਅੱਧ ਮੀਲ ਉੱਪਰ ਪਿੰਡ ਚੱਕ ਮੂਸਾ ਦਿਸ ਰਿਹਾ ਸੀ। ਚੇਤ ਮਹੀਨੇ ਧੁੱਪ ਤਿੱਖੀ ਹੋ ਰਹੀ ਸੀ। ਹਾੜ੍ਹੀ ਨੂੰ ਦਾਤੀ ਅਜੇ ਪੈਣੀ ਸੀ। ਸਾਹਿਆਂ ਦਾ ਜ਼ੋਰ ਸੀ। ਰੇਡੀਆ ਸੱਭਿਆਚਾਰ ਜ਼ੋਰਾਂ ਤੇ ਸੀ। ਵਿਆਹਾਂ ਵਿੱਚ ਲਾਊਡ ਸਪੀਕਰ ਪਿੰਡਾਂ ਦੇ ਬਨੇਰਿਆਂ ਉੱਪਰ ਖਟਕਦੇ ਸਨ। ਨੀਵੇਂ ਕੱਚੇ ਕੋਠਿਆਂ ਉੱਪਰ ਸਪੀਕਰ ਲਈ ਦੋ ਮੰਜੇ ਜੋੜ ਕੇ ਉੱਪਰ ਹਾਰਨ ਬੰਨ੍ਹ ਦਿੰਦੇ ਸਨ। ਇਸ ਤਰ੍ਹਾਂ ਹੀ ਪਰਲੇ ਪਿੰਡ ਚੱਕ ਮੂਸਾ ਵਿਖੇ ਲਾਊਡ ਸਪੀਕਰ ਵੱਜੀ ਜਾਂਦਾ ਸੀ। ਜੱਗ ਵਾਲਾ ਮੇਲਾ ਯਾਰੋ ਥੋੜ੍ਹੀ ਦੇਰ ਦਾ, ਹੱਸਦਿਆਂ ਰਾਤ ਲੰਘੇ ਪਤਾ ਨਹੀਂ ਸਵੇਰ ਦਾ। ਇਹ ਤਵਾ ਸ਼ਾਇਦ ਲੈਂਬਰ ਤੇ ਢੁੱਕ ਰਿਹਾ ਸੀ, ਜੋ ਜੱਗ ਛੱਡਣ ਲਈ ਸਾਈਕਲ ਤੇ ਰੁੜ੍ਹਿਆ ਜਾਂਦਾ ਸੀ। ਉਸਨੇ ਸਾਈਕਲ ਦੀ ਤੋਰ ਥੋੜ੍ਹੀ ਹੌਲੀ ਕਰ ਲਈ ਸੀ ਅਤੇ ਰਿਕਾਰਡ ਸੁਣਨ ਸੁਣਨਾ ਉਸ ਦੀ ਮਜਬੂਰੀ ਬਣ ਗਿਆ ਸੀ। ਨਹਿਰ ਦਾ ਪਾਣੀ ਸ਼ਾਂਤ ਵਗ ਰਿਹਾ ਸੀ। ਲੈਂਬਰ ਵੀ ਆਪਣਾ ਸਾਈਕਲ ਉੱਧਰ ਰੋੜ੍ਹੀ ਜਾਂਦਾ ਸੀ। ਸਾਈਕਲ ਚਲਾਉਂਦਾ ਲੈਂਬਰ ਛੀਨੇਵਾਲ ਦੇ ਪੁਲ ਤੇ ਆ ਗਿਆ ਸੀ। ਛੀਨੇਵਾਲ ਦਾ ਪੁਲ ਉਹ ਸਾਈਕਲ ਭਜਾਉਂਦਾ ਲੰਘ ਗਿਆ ਸੀ। ਸਾਹਮਣੇ ਸ਼ਹਿਰ ਵਾਲਾ ਪੁਲ ਇਸ ਦਿਸ ਰਿਹਾ ਸੀ। ਸ਼ਹਿਰ ਵਾਲੇ ਪੁਲ ਉੱਪਰੋਂ ਸੜਕ ਲੰਘਦੀ ਸੀ। ਸੜਕ ਤੇ ਵਾਹਨ ਲੰਘ ਰਹੇ ਸਨ। ਟਰੱਕ, ਬੱਸਾਂ, ਕਾਰਾਂ, ਬੰਬੂ ਕਾਟ ਤੇ ਸਾਈਕਲ ਦੋਵੇਂ ਪਾਸਿਆਂ ਨੂੰ ਲੋਕ ਭਜਾਈ ਜਾਂਦੇ ਸਨ। ਲਈਦਾ ਦੇਈਂਦਾ ਉਹ ਸ਼ਹਿਰ ਵਾਲੇ ਪੁਲ ਉੱਪਰ ਚੜ੍ਹ ਗਿਆ। ਸਾਈਕਲ ਤੋਂ ਉਤਰ ਪਿਆ। ਦੋਹਾਂ ਪਾਸਿਆਂ ਤੋਂ ਲਾਂਘੇ ਲੰਘਦੇ ਵਾਹਨਾਂ ਵੱਲ ਦੇਖਦਾ ਰਿਹਾ। ਥੋੜ੍ਹੇ ਚਿਰ ਮਗਰੋਂ ਉਹ ਸਾਈਕਲ ਨਾਲ ਸੜਕ ਪਾਰ ਕਰ ਗਿਆ। ਉਸ ਨੂੰ ਪਤਾ ਸੀ ਕਿ ਸ਼ਹਿਰ ਦੇ ਨਾਲ ਦੀ ਨਹਿਰ ਉੱਪਰੋਂ ਦੋ ਲਾਈਨਾਂ ਰੇਲ ਗੱਡੀ ਦੀਆਂ ਲੰਘਦੀਆਂ ਸਨ। ਉਸ ਨੇ ਨਿੱਕੇ ਹੁੰਦੇ ਇਹ ਲਾਈਨਾਂ ਵੇਖੀਆਂ ਸਨ। ਉਸ ਸੋਚਿਆ ਕਿ ਚੱਲ ਮਨਾ, ਉੱਥੇ ਹੀ ਮੁਕਾਵਾਂਗੇ ਇਹ ਨਿੱਤ ਦਾ ਕਲੇਸ਼। ਕੀ ਕਰਾਂਗੇ ਜਿਉਂ ਕੇ? ਇਹ ਵੀ ਕੋਈ ਜਿਉਣੀ ਹੈ? ਰੱਬ ਸਾਲਾ ਕਈਆਂ ਨੂੰ ਕੋਠੀਆਂ ਕਾਰਾਂ ਦਾ ਮਾਲਕ ਬਣਾ ਦਿੰਦਾ, ਮੇਰੇ ਵਰਗਿਆਂ ਨੂੰ ਗਰੀਬਾਂ ਦੇ ਘਰੀਂ ਜੰਮ ਦਿੰਦਾ। ਕੱਟੋ ਭੁੱਖਾਂ ਤੇਹਾਂ, ਮਰੀ ਜਾਓ ਲੜ ਲੜ ਕੇ। ਚੱਲ ਠੀਕ ਹੈ ਲੈਂਬਰਾ, ਮੁਕਾ ਇਹ ਨਿੱਤ ਦੀ ਕਿਚ-ਕਿਚ। ਸਾਹਮਣੇ ਗੱਡੀ ਦੀਆਂ ਲਾਈਨਾਂ ਸਨ।
ਉੱਥੇ ਖੜ੍ਹ ਜਾਵਾਂਗਾ। ਜਦੋਂ ਕੋਈ ਰੇਲ ਗੱਡੀ ਆਈ, ਉਸ ਦੇ ਅੱਗੇ ਭੱਜ ਕੇ ਛਾਲ ਮਾਰ ਦੇਵਾਂਗਾ ਤੇ ਮਾਮਲਾ ਖਤਮ। ਸੋਚਦਾ ਸੋਚਦਾ ਉਹ ਸਾਈਕਲ ਰੇੜ੍ਹਦਾ ਰੇਲ ਗੱਡੀ ਦੀ ਲਾਈਨ ਕੋਲ ਪਹੁੰਚ ਗਿਆ। ਫਿਰ ਲਾਈਨ ਦੇ ਦੋਵੇਂ ਪਾਸੇ ਵੇਖਿਆ, ਕੋਈ ਰੇਲ ਗੱਡੀ ਨਹੀਂ ਆਉਂਦੀ ਸੀ। ਸਾਈਕਲ ਉਸਨੇ ਉਰੇ ਇੱਕ ਬਰੋਟੇ ਨਾਲ ਲਾ ਦਿੱਤਾ। ਚੱਲ ਆਪੇ ਕੋਈ ਲੈ ਜਾਵੇਗਾ, ਜਿੱਧਰ ਗਿਆ ਬਾਣੀਆ ਉੱਧਰ ਗਿਆ ਬਾਜ਼ਾਰ। ਲੈਂਬਰ ਉੱਥੇ ਖੜ੍ਹ ਕੇ ਰੇਲ ਗੱਡੀ ਨੂੰ ਉਡੀਕਣ ਲੱਗ ਪਿਆ। ਕਦੇ ਉਹ ਪੁਲ ਕੋਲ ਖੜ੍ਹ ਕੇ ਨਹਿਰ ਦੇ ਵਗਦੇ ਪਾਣੀ ਵੱਲ ਵੇਖਣ ਲੱਗ ਪਵੇ ਅਤੇ ਕਦੇ ਰੇਲਵੇ ਲਾਈਨ ਦੇ ਨੇੜੇ ਖੜ੍ਹ ਕੇ ਦੋਵੇਂ ਪਾਸੇ ਵੇਖ ਕੇ ਖਾਮੋਸ਼ ਖੜ੍ਹਾ ਕੁਝ ਸੋਚਣ ਲੱਗ ਪਵੇ। ਉਹ ਡੂੰਘੀ ਸੋਚ ਵਿੱਚ ਡੁੱਬ ਗਿਆ। ਫਿਰ ਲਾਈਨ ਦੇ ਦੋਵੇਂ ਪਾਸੇ ਵੇਖਦਾ ਬੜੀ ਬੇਚੈਨੀ ਮਹਿਸੂਸ ਕਰਨ ਲੱਗ ਪਿਆ। ਇੱਕ ਪਲ ਉਹ ਫਿਰ ਖਾਮੋਸ਼ ਖੜ੍ਹ ਗਿਆ। ਤਦੇ ਹੀ ਉਸ ਦੇ ਪਿੱਛੇ ਆ ਕੇ ਕਿਸੇ ਨੇ ਉਸ ਦਾ ਮੋਢਾ ਫੜ ਲਿਆ। ਉਹ ਤ੍ਰਭਕਿਆ, ਇੱਕਦਮ ਪਿੱਛੇ ਝਾਕਿਆ। ਕੋਈ ਨੌਜਵਾਨ ਉਸ ਦਾ ਡੌਲਾ ਫੜੀ ਮੁਸਕਰਾ ਰਿਹਾ ਸੀ। ਉਸ ਨੌਜਵਾਨ ਨੇ ਕੁੜਤਾ ਪਜਾਮਾ ਪਾਏ ਹੋਏ ਸਨ, ਲਾਲ ਪੱਗ ਬੱਧੀ ਹੋਈ ਸੀ, ਮੋਢੇ ਵਿੱਚ ਤਣੀ ਵਾਲਾ ਕੱਪੜੇ ਦਾ ਝੋਲਾ ਪਾਇਆ ਹੋਇਆ ਸੀ। ਨੌਜਵਾਨ ਫਿਰ ਮੁਸਕਰਾ ਕੇ ਲੈਂਬਰ ਨੂੰ ਪੁੱਛਣ ਲੱਗਿਆ, ਛੋਟੇ ਭਾਈ, ਇੱਥੇ ਕਿਵੇਂ ਖੜ੍ਹਾ? ਬਸ ਊਂ ਹੀ ਖੜ੍ਹਾ ਬਾਈ, ਛੱਡ ਦੇ ਮੈਨੂੰ, ਮੇਰਾ ਜੱਗ ਤੇ ਕੋਈ ਨਹੀਂ। ਉਸਨੇ ਬਾਂਹ ਛਡਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੌਜਵਾਨ ਨੇ ਡੌਲਾ ਨਾ ਛੱਡਿਆ। ਤੇਰਾ ਮੈਂ ਹਾਂ ਛੋਟੇ ਭਾਈ, ਇਹ ਜੀਵਨ ਵਾਰ-ਵਾਰ ਨਹੀਂ ਆਉਂਦਾ। ਕੁਝ ਚੰਗਾ ਕਰਕੇ ਜਾਓ ਦੁਨੀਆ ਤੇ। ਆਤਮਘਾਤ ਕਰਨ ਨਾਲ ਕੋਈ ਮਸਲਾ ਹੱਲ ਨਹੀਂ ਹੁੰਦਾ। ਖੁਦਕੁਸ਼ੀ ਕਰਨਾ ਬੁਜ਼ਦਿਲਾਂ ਦਾ ਕੰਮ ਹੈ, ਜ਼ਿੰਦਗੀ ਤੋਂ ਭੱਜਣਾ ਹੈ। ਮਰਦਾਂ ਵਾਂਗ ਸੂਰਮਿਆਂ ਦਾ ਜੀਵਨ ਜਿਉਂ ਕੇ ਇਸ ਦੁਨੀਆ ਤੇ ਮਨੁੱਖਤਾ ਲਈ, ਆਉਣ ਵਾਲੀਆਂ ਪੀੜ੍ਹੀਆਂ ਲਈ ਕਰਕੇ ਜਾਓ। ਦੁਨੀਆ ਉੱਤੇ ਕੁਝ ਚੰਗਾ ਕਰਕੇ ਛੱਡ ਕੇ ਜਾਓ ਤਾਂ ਜੋ ਤੁਹਾਨੂੰ ਤੁਹਾਡੇ ਜਾਣ ਮਗਰੋਂ ਵੀ ਲੋਕ ਯਾਦ ਕਰਨ। ਲੈਂਬਰ ਨੂੰ ਲੱਗਿਆ ਕਿ ਜਿਵੇਂ ਇਸ ਨੌਜਵਾਨ ਨੇ ਉਸ ਦੀ ਚੋਰੀ ਫੜ ਲਈ ਹੈ। ਉਹ ਫਿਰ ਨੌਜਵਾਨ ਦੇ ਚਿਹਰੇ ਵੱਲ ਝਾਕਿਆ। ਨੌਜਵਾਨ ਉਵੇਂ ਜਿਵੇਂ ਮੁਸਕਰਾ ਰਿਹਾ ਸੀ। ਲੈਂਬਰ ਦੀ ਭੁੱਬ ਨਿਕਲ ਗਈ। ਇਨਸਾਨ ਨੂੰ ਜੇ ਬਹੁਤ ਦੁੱਖ ਵਿੱਚ ਕੋਈ ਹਮਦਰਦ ਮਿਲ ਜਾਵੇ ਤਾਂ ਉਸ ਦਾ ਅੰਦਰਲਾ ਦਰਦ ਤੂਫਾਨ ਬਣ ਕੇ ਰੋਣ ਦੀ ਮੁਦਰਾ ਵਿੱਚ ਨਿਕਲ ਪੈਂਦਾ ਹੈ। ਲੈਂਬਰ ਹੁਬਕੀ ਹੁਬਕੀ ਰੋ ਰਿਹਾ ਸੀ। ਉਸ ਨੌਜਵਾਨ ਨੇ ਉਸ ਨੂੰ ਵਿਰਾ ਕੇ ਚੁੱਪ ਕਰਾਇਆ, ਉਸ ਦਾ ਮੋਢਾ ਥਪਥਪਾਇਆ। ਨੌਜਵਾਨ ਨੇ ਉਸ ਨੂੰ ਕਿਹਾ, ਆ ਮੇਰੇ ਨਾਲ ਚੱਲ। ਲੈਂਬਰ ਨੇ ਬਰੋਟੇ ਨਾਲੋਂ ਆਪਣਾ ਸਾਈਕਲ ਚੁੱਕਿਆ ਅਤੇ ਉਸ ਨਾਲ ਚੱਲਣ ਲਈ ਤਿਆਰ ਹੋ ਗਿਆ। ਉਸ ਨੌਜਵਾਨ ਨੇ ਤਾਂ ਲੈਂਬਰ ਦੀਆਂ ਅੱਖਾਂ ਖੋਲ੍ਹ ਦਿੱਤੀਆਂ।
ਉਹ ਆਪਣੇ ਆਪ ਨੂੰ ਹੌਲਾ-ਹੌਲਾ ਮਹਿਸੂਸ ਕਰ ਰਿਹਾ ਸੀ। ਨੌਜਵਾਨ ਨੇ ਪਰੇ ਸਟੈਂਡ ਲਾਇਆ ਆਪਣਾ ਸਾਈਕਲ ਵੀ ਚੁੱਕਿਆ। ਉਹ ਲੈਂਬਰ ਨੂੰ ਆਪਣੇ ਨਾਲ ਲੈ ਤੁਰਿਆ। ਦੋਵੇਂ ਸਾਈਕਲ ਚਲਾਉਂਦੇ ਸ਼ਹਿਰ ਵੱਲ ਜਾ ਰਹੇ ਸਨ। ਲਾਲ ਪੱਗ ਵਾਲਾ ਨੌਜਵਾਨ ਲੈਂਬਰ ਨੂੰ ਨਾਲ ਲੈ ਕੇ ਅੱਗੇ ਇੱਕ ਢਾਬੇ ਅੱਗੇ ਜਾ ਰੁਕਿਆ। ਉਹ ਦੋਵੇਂ ਸਾਈਕਲ ਤੋਂ ਉਤਰ ਪਏ। ਨੌਜਵਾਨ ਲੈਂਬਰ ਦਾ ਹੱਥ ਫੜ ਕੇ ਢਾਬੇ ਅੰਦਰ ਲੈ ਵੜਿਆ। ਦੋਵੇਂ ਇੱਕ ਮੇਜ਼ ਪਾਸੇ ਲੱਗੀਆਂ ਕੁਰਸੀਆਂ ਤੇ ਬੈਠ ਗਏ। ਲੈਂਬਰ ਨੇ ਨੌਜਵਾਨ ਨੂੰ ਪੁੱਛਿਆ, ਬਾਈ ਜੀ, ਤੁਹਾਡਾ ਕੀ ਨਾਂ ਹੈ ਤੇ ਕਿਹੜਾ ਪਿੰਡ ਹੈ? ਮੇਰਾ ਨਾਂ ਬਲਵੀਰ ਹੈ ਛੋਟੇ ਭਾਈ, ਪਿੰਡ ਵੀ ਦੱਸ ਦੇਵਾਂਗਾ। ਪਹਿਲਾਂ ਤੂੰ ਆਪਣੇ ਮਨ ਤੋਂ ਬੋਝ ਲਾਹ ਕੇ ਹਲਕਾ ਹੋ ਜਾ। ਉਸਨੇ ਢਾਬੇ ਦੇ ਗੁੱਡੂ ਨੂੰ ਆਵਾਜ਼ ਮਾਰੀ, ਓ ਬੱਚੀ, ਦੋ ਗਲਾਸ ਪਾਣੀ ਦੇ ਜਾਵੀਂ। ਗੁੱਡੂ ਪਾਣੀ ਦੇ ਦੋ ਗਲਾਸ ਦੇ ਗਿਆ। ਉਹਨਾਂ ਦੋਵਾਂ ਨੇ ਪਾਣੀ ਪੀ ਲਿਆ। ਫਿਰ ਬਲਵੀਰ ਨੇ ਢਾਬੇ ਵਾਲੇ ਨੂੰ ਆਰਡਰ ਦਿੱਤਾ, ਲੈ ਬਈ ਮਿੱਤਰ, ਇੱਕ ਆਦਮੀ ਦੋ ਰੋਟੀ ਲਾ ਦੇ ਤੇ ਇੱਕ ਕੱਪ ਚਾਹ ਦਾ ਭੇਜ ਦੇ। ਆਪ ਉਹ ਸੁਬਾਹ ਨਾਸ਼ਤਾ ਕਰਕੇ ਆਇਆ ਸੀ। ਉਸ ਨੌਜਵਾਨ ਨੇ ਲੈਂਬਰ ਨੂੰ ਨਾਂਹ ਨੁੱਕਰ ਕਰਦੇ ਨੂੰ ਵੀ ਰੋਟੀ ਖਵਾ ਦਿੱਤੀ। ਆਪ ਚਾਹ ਦਾ ਕੱਪ ਪੀ ਲਿਆ। ਬਲਵੀਰ ਚਾਹ ਪੀਣ ਮਗਰੋਂ ਲੈਂਬਰ ਨੂੰ ਮੁਖਾਤਿਬ ਹੋਇਆ, ਹਾਂ ਫਿਰ ਛੋਟੇ ਭਾਈ, ਤੇਰਾ ਕਿਹੜਾ ਪਿੰਡ ਹੈ? ਬੁਰਜ ਕਲਾਂ ਹੈ ਬਾਈ ਜੀ, ਮੇਰਾ ਨਾਂ ਲੈਂਬਰ ਹੈ। ਕਿੰਨਾ ਪੜ੍ਹਿਆ? ਮਾਂ ਬਾਪ, ਭੈਣ ਭਰਾ? ਮਾਂ ਬਾਪ ਦੇ ਇਕੱਲਾ ਮੁੰਡਾ ਹਾਂ। ਬਾਪ ਸ਼ਰਾਬੀ ਹੈ, ਕੋਈ ਭੈਣ ਭਰਾ ਨਹੀਂ ਹੈ। ਮੈਂ ਨੌਵੀਂ ਜਮਾਤ ਵਿੱਚੋਂ ਪੜ੍ਹਨੋਂ ਹਟ ਗਿਆ ਸੀ। ਤੁਹਾਡਾ ਕਿਹੜਾ ਪਿੰਡ ਹੈ ਬਾਈ ਜੀ? ਲੈਂਬਰ ਨੇ ਹੌਲੀ ਆਵਾਜ਼ 'ਚ ਪੁੱਛਿਆ। ਮੇਰਾ ਪਿੰਡ ਢਿੱਲਵਾਂ ਹੈ। ਹੁਣ ਤੂੰ ਫਿਕਰ ਨਾ ਕਰ, ਮੈਂ ਤੈਨੂੰ ਦੋ ਚਾਰ ਦਿਨਾਂ ਵਿੱਚ ਕੰਮ ਲੱਭ ਦੇਵਾਂਗਾ। ਹੁਣ ਤੂੰ ਕਦੇ ਇਹੋ ਜਿਹੀ ਢਾਹੂ ਗੱਲ ਨਾ ਸੋਚੀਂ। ਬਲਵੀਰ ਨੇ ਉਸ ਦੇ ਮਾਂ-ਬਾਪ ਬਾਰੇ ਤੇ ਘਰ ਦੇ ਹਾਲਾਤ ਬਾਰੇ ਸਭ ਕੁਝ ਪੁੱਛ ਲਿਆ ਸੀ। ਬਲਵੀਰ ਨੇ ਜੇਬ 'ਚੋਂ ਬਟੂਆ ਕੱਢ ਕੇ ਵਿੱਚੋਂ ਇੱਕ ਦਸ ਰੁਪਇਆਂ ਦਾ ਨੋਟ ਕੱਢਿਆ, ਲੈਂਬਰ ਨੂੰ ਫੜਾਉਂਦਾ ਹੋਇਆ ਬੋਲਿਆ, ਆ ਲੈ ਛੋਟੇ ਭਾਈ, ਇਨਕਾਰ ਨਾ ਕਰੀਂ। ਤੇਰੀ ਮਾਈ ਦਾ ਇੱਕ ਹਫ਼ਤਾ ਵਧੀਆ ਲੰਘ ਜਾਵੇਗਾ। ਫਿਰ ਹਫ਼ਤੇ ਕੁ ਤਾਈਂ ਮੈਂ ਤੈਨੂੰ ਖੁਦ ਮਿਲ ਆਵਾਂਗਾ। ਤੈਨੂੰ ਕੰਮ ਵੀ ਭਾਲ ਦਿਆਂਗਾ, ਤੈਨੂੰ ਦੋ ਕਿਤਾਬਾਂ ਵੀ ਪੜ੍ਹਨ ਨੂੰ ਦੇਵਾਂਗਾ। ਤੂੰ ਦੱਸਿਆ ਹੈ ਕਿ ਤੂੰ ਨੌਵੀਂ ਜਮਾਤ ਵਿੱਚ ਪੜ੍ਹਦਾ ਹੈ। ਚੰਗਾ ਬਾਈ ਜੀ। ਬਲਵੀਰ ਫਿਰ ਬੋਲਿਆ, ਹੁਣ ਤੂੰ ਸਿੱਧਾ ਪਿੰਡ ਜਾਵੀਂ। ਘਰੇ ਜਾਵੇਂਗਾ ਨਾ?
ਚੰਗਾ ਬਾਈ ਜੀ, ਲੈਂਬਰ ਨੇ ਹਾਂ ਵਿੱਚ ਹਾਮੀ ਭਰੀ। ਢਾਬੇ ਤੋਂ ਬਾਹਰ ਨਿਕਲ ਦੋਵਾਂ ਨੇ ਹੱਥ ਮਿਲਾਏ। ਬਲਵੀਰ ਲੈਂਬਰ ਨੂੰ ਸਾਈਕਲ ਤੇ ਚੜ੍ਹ ਕੇ ਜਾਂਦੇ ਨੂੰ ਕਿੰਨਾ ਹੀ ਚਿਰ ਖੜ੍ਹ ਕੇ ਵੇਖਦਾ ਰਿਹਾ। ਜਦ ਉਹ ਦਿਸਣੋਂ ਹਟ ਗਿਆ ਤਾਂ ਆਪ ਸਾਈਕਲ ਤੇ ਲੱਤ ਦੇ ਕੇ ਸ਼ਹਿਰ ਦੀ ਭੀੜ ਵਿੱਚ ਚਲਿਆ ਗਿਆ। ਬੁਰਜ ਕਲਾਂ ਪਿੰਡ ਦੇ ਚੜ੍ਹਦੇ ਵੱਲ ਦਲਿਤਾਂ ਦੇ ਦੋਵੇਂ ਵਿਹੜੇ ਸਨ, ਰਵਿਦਾਸੀਆਂ ਦਾ ਤੇ ਮਜ਼੍ਹਬੀਆਂ ਦਾ। ਦੋਵੇਂ ਨਾਲੋਂ ਨਾਲ ਹੀ ਸਨ। ਰਵਿਦਾਸੀਆਂ ਦੇ ਵਿਹੜੇ ਸ਼ੁਰੂ ਵਿੱਚ ਕੱਚੇ ਦਰਵਾਜ਼ੇ ਵਿੱਚ ਦੋ ਜੁੱਤੀਆਂ ਦੇ ਕਾਰੀਗਰ ਜੁੱਤੀਆਂ ਬਣਾਈ ਜਾਂਦੇ ਸਨ। ਅੱਗੇ ਵੀਹੀ ਲੰਘ ਕੇ ਇੱਕ ਘਰ ਛੱਡ ਕੇ ਨੱਥੂ ਤੇ ਜਾਗਰ ਦਾ ਘਰ ਹੈ। ਜਾਗਰ ਆਪਣੇ ਕੱਚੇ ਦਰਵਾਜ਼ੇ ਵਿੱਚ ਮੰਜੇ ਉੱਤੇ ਬੈਠਾ ਦੋਤਾਰੀਆ ਵਜਾਈ ਜਾਂਦਾ ਹੈ। ਉਸ ਦੇ ਕੱਚੇ ਦਰਵਾਜ਼ੇ ਅੱਗੇ ਘਰ ਦਾ ਵਿਹੜਾ ਹੈ। ਅੱਗੇ ਉਸ ਦੀ ਕੱਚੀ ਹੀ ਸੁਆਤ ਹੈ। ਦਰਵਾਜ਼ੇ ਨਾਲ ਇੱਕ ਸ਼ਤੀਰ ਤੇ ਛਤੜਾ ਜਿਹਾ ਪਿਆ ਰਸੋਈ ਬਣਾਈ ਹੋਈ ਹੈ। ਜਾਗਰ ਗਠੀਏ ਦਾ ਮਰੀਜ਼ ਹੈ, ਦੇਸੀ ਇਲਾਜ ਕਰਾ ਰਿਹਾ ਹੈ। ਉਸ ਤੋਂ ਸੱਜੇ ਗੋਡਿਆਂ ਨਾਲ ਤੁਰਿਆ ਨਹੀਂ ਜਾਂਦਾ। ਆਪਣਾ ਮਨ ਪਰਚਾਉਣ ਲਈ ਉਸਨੇ ਦੋ ਤਾਰੀਆ ਬਣਾ ਲਿਆ ਸੀ। ਉਹ ਮੰਜੇ ਤੇ ਬੈਠਾ ਵਜਾਈ ਜਾਂਦਾ। ਉਂਝ ਤਾਂ ਜਾਗਰ ਦੀ ਉਮਰ ਕੁੱਲ ਲਗਭਗ ਤੀਹ ਸਾਲਾਂ ਤੋਂ ਘੱਟ ਹੀ ਸੀ, ਪਰ ਉਸ ਨੂੰ ਗਠੀਏ ਦੀ ਬਿਮਾਰੀ ਨੇ ਤੁਰਨੋਂ ਆਹਰੀ ਕਰ ਦਿੱਤਾ ਸੀ। ਉਹ ਹੁਣ ਦੁਖਦੇ ਗਿੱਟਿਆਂ ਨਾਲ ਹੌਲੀ-ਹੌਲੀ ਤੁਰਦਾ ਸੀ। ਕਦੇ-ਕਦੇ ਸੋਟੀ ਦੇ ਸਹਾਰੇ ਤੁਰ ਕੇ ਸੱਥ ਵਿੱਚ ਆਉਂਦਾ, ਨਹੀਂ ਤਾਂ ਫਿਰ ਮੰਜੇ ਤੇ ਬੈਠਾ ਦੋਤਾਰੀਆ ਵਜਾ ਲੈਂਦਾ। ਉਸ ਦਾ ਬਾਪ ਨੱਥੂ ਜਿਨ੍ਹਾਂ ਜ਼ਿਮੀਂਦਾਰਾਂ ਦੇ ਸੀਰੀ ਸੀ, ਉਹਨਾਂ ਦੇ ਘਰ ਹੀ ਉਹ ਉਹਨਾਂ ਦਾ ਮਾਲ ਚਾਰਨ ਲਈ ਪਾਲੀ ਲੱਗਿਆ ਹੋਇਆ ਸੀ। ਖੇਤਾਂ ਵਿੱਚ ਮਾਲ ਚਾਰਦੇ ਪਾਲੀ ਮੁੰਡੇ ਕਈ ਵਾਰ ਕਬੱਡੀ ਦੇਖਣ ਲੱਗ ਜਾਂਦੇ। ਜਾਗਰ ਸਾਰਿਆਂ ਮੁੰਡਿਆਂ ਨਾਲੋਂ ਤਕੜਾ ਸੀ। ਜੇ ਕਦੇ ਉਹ ਡੰਡਾ ਡੁੱਕਰ ਖੇਡਣ ਲੱਗ ਜਾਂਦੇ ਤਾਂ ਉਹ ਭੱਜਿਆ ਜਾਂਦਾ, ਕਿਸੇ ਤੋਂ ਨਹੀਂ ਫੜਿਆ ਜਾਂਦਾ ਸੀ। ਜਾਗਰ ਦਾ ਬਾਪ ਨੱਥੂ ਮੱਝਾਂ ਰੱਖਦਾ ਸੀ। ਮੱਝ ਦੇ ਨਾਲ ਇੱਕ ਕੱਟੀ ਪਲ ਜਾਂਦੀ। ਉਹ ਵੀ ਜਾਗਰ ਆਪਣੇ ਸੀਰੀਆਂ ਦੇ ਮਾਲ ਨਾਲ ਚਾਰਨ ਲੈ ਜਾਂਦਾ। ਜਾਗਰ ਦਾ ਬਾਪ ਹਾੜ੍ਹੀ ਵੇਲੇ ਤੂੜੀ ਖੁੱਲ੍ਹੀ ਕੇ ਦਰਵਾਜ਼ੇ ਦੇ ਇੱਕ ਖੂੰਜੇ ਵਿੱਚ ਲੱਦੜ ਕੇ ਰੱਖ ਲੈਂਦਾ। ਕੁਝ ਘਰ ਦੇ ਵਿਹੜੇ ਵਿੱਚ ਕੁੱਪ ਲਾ ਲੈਂਦਾ। ਹਰੇ ਪੱਠੇ ਉਹ ਦੋਵੇਂ ਪਿਓ ਪੁੱਤ ਖੇਤੋਂ ਆਮ ਲੈ ਆਉਂਦੇ। ਜਾਗਰ ਆਪਣੇ ਮਾਂ-ਬਾਪ ਦੇ ਇਕਲੌਤਾ ਲੜਕਾ ਸੀ। ਦੋਸਤੋ, ਇਹ ਤੇ ਸੀ ਅੱਜ ਦਾ ਪਹਿਲਾ ਭਾਗ ਨਾਵਲ ਜੰਡਾ ਵੇ ਜੰਡੋਰਿਆ, ਜਿਸ ਨੂੰ ਲਿਖਿਆ ਹੈ ਮਰਹੂਮ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਨੇ। ਅਗਰ ਤੁਹਾਨੂੰ ਇਹ ਨਾਵਲ ਵਧੀਆ ਲੱਗਿਆ, ਇਸ ਦਾ ਪਹਿਲਾ ਭਾਗ ਵਧੀਆ ਲੱਗਿਆ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਕਿ ਕੱਲ੍ਹ ਨੂੰ ਇਸ ਦੀ ਜੋ ਦੂਜਾ ਭਾਗ ਹੈ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਕੱਲ੍ਹ ਨੂੰ ਫਿਰ ਅਗਲਾ ਭਾਗ ਲੈ ਕੇ, ਦੂਜਾ ਭਾਗ ਲੈ ਕੇ ਇਸ ਨਾਵਲ ਦਾ ਤੁਹਾਡੇ ਖਿਦਮਤ 'ਚ ਹਾਜ਼ਰ ਹੋਵਾਂਗੀ। ਹੁਣ ਮੈਨੂੰ ਦਿਓ ਇਜਾਜ਼ਤ ਦੋਸਤੋ, ਸਦਾ ਖੁਸ਼ ਰਹੋ।